ਕੈਨੇਡਾ ਦੇ ਵਿੱਚ ਨਾ ਨਾਟ ਫॉਰ ਸੇਲ ਦੀਆਂ ਟੋਪੀਆਂ ਬਹੁਤ ਵਿਕ ਰਹੀਆਂ ਨੇ, ਇਹਨਾਂ ਪਿੱਛੇ ਕਿਹੜੀ ਗੱਲ ਹੈ?
ਦੇਖੋ, ਇਹ ਟੋਪੀਆਂ ਜਿਹੜੀਆਂ ਨੇ ਜੀ, Canada is not for sale, ਇਹ ਉਹ ਟੋਪੀਆਂ ਨੇ ਜਿਹੜੀਆਂ ਇੱਕ ਕੰਪਨੀ ਨੇ ਲਾਂਚ ਕੀਤੀਆਂ ਤੇ ਇਹਨੂੰ ਹੁਣ ਇੰਨਾ ਜ਼ਿਆਦਾ ਰਿਸਪੌਂਸ ਮਿਲ ਰਿਹਾ ਇਹਨਾਂ ਟੋਪੀਆਂ ਨੂੰ ਕਿ ਉਹਨਾਂ ਕੋਲੋਂ ਇਹਨਾਂ ਦੀ ਡਿਮਾਂਡ ਨਹੀਂ ਪੂਰੀ ਹੋ ਰਹੀ। ਅਸਲ ਵਿੱਚ ਗੱਲ ਕੀ ਹੈ ਕਿ ਡੋਨਲਡ ਟਰੰਪ ਹੁਣਾਂ ਨੇ ਇੰਨੀ ਜ਼ਿਆਦਾ ਬਿਆਨਬਾਜ਼ੀ ਕਰ ਦਿੱਤੀ ਕੈਨੇਡਾ ਦੇ ਖਿਲਾਫ, ਇਕਵੰਜਵੀਂ ਸਟੇਟ ਕਹਿ ਦਿੱਤਾ ਤੇ ਨਾਲ ਕਹਿ ਦਿੱਤਾ ਕਿ ਪੱਚੀ ਫੀਸਦੀ ਅਸੀਂ ਜਿੰਨਾ ਤੁਹਾਡੇ ਕੋਲ ਸਮਾਨ ਆਵੇਗਾ ਉਹਦੇ ਉੱਤੇ ਪੱਚੀ ਫੀਸਦੀ ਐਕਸਟਰਾ ਠੋਕਾਂਗੇ, ਤੇ ਉਸ ਨੂੰ ਲੈ ਕੇ ਬਹੁਤ ਘਬਰਾ ਗਏ ਕੈਨੇਡੀਅਨ। ਖਾਸ ਤੌਰ ਤੇ ਸਾਡੀਆਂ ਸਰਕਾਰਾਂ, ਨਾ ਸਿਰਫ ਫੈਡਰਲ ਸਰਕਾਰ ਬਲਕਿ ਪ੍ਰੋਵਿੰਸ਼ੀਅਲ ਸਰਕਾਰਾਂ ਘਬਰਾ ਗਈਆਂ। ਕੋਈ ਕਹਿ ਰਿਹਾ ਸਾਡੀਆਂ ਪੰਜ ਲੱਖ ਪੰਜ ਲੱਖ ਨੌਕਰੀਆਂ ਜਾਣਗੀਆਂ, ਬੀਸੀ ਵਾਲੇ ਕਹਿੰਦੇ ਨੇ ਦੋ ਲੱਖ ਜਾਣਗੀਆਂ, ਅਲਬਰਟਾ ਵਾਲੇ ਕਹਿੰਦੇ ਨੇ ਪੰਜਾਹ ਹਜ਼ਾਰ ਜਾਣਗੀਆਂ, ਅਲਬਰਟਾ ਵਾਲੇ ਕਹਿੰਦੇ ਨੇ ਕਿ ਤੇਲ ਤਾਂ ਗੈਸ ਜਾਣ ਦਿਓ, ਬਾਕੀ ਦੇਖੀ ਜਾਊ, ਓਨਟੇਰੀਓ ਵਾਲੇ ਕਹਿੰਦੇ ਨੇ ਬਿਜਲੀ ਬੰਦ ਕਰ ਦੇਣੀ ਆ, ਕੋਈ ਕਹਿੰਦਾ ਕੁਛ ਬੰਦ ਕਰ ਦਿਓ, ਕੋਈ ਕਹਿੰਦਾ ਕੁਛ ਬੰਦ ਕਰ ਦਿਓ। ਸਹੀ ਮਾਇਨਿਆਂ ਦੇ ਵਿੱਚ ਬੰਦ ਕਰਨ ਲਈ ਕੋਈ ਵੀ ਤਿਆਰ ਨਹੀਂ ਹੈ, ਪੰਗਾ ਲੈਣ ਨੂੰ ਤਿਆਰ ਨਹੀਂ ਹੈ। ਪਰ ਓਨਟੇਰੀਓ ਦੇ ਪ੍ਰੀਮੀਅਰ ਡਗ ਫੋਰਡ ਜਦੋਂ ਉਹਨਾਂ ਨੇ ਕੈਨੇਡਾ ਦੇ ਪ੍ਰਧਾਨ ਮੰਤਰੀ ਨਾਲ ਇਹ ਟੋਪੀਆਂ ਥੋੜ੍ਹੀਆਂ ਜਿਹੀਆਂ ਜਿਹੜੀਆਂ ਸੀ ਇਹ ਕੰਪਨੀ ਨੇ ਜਿਹੜੀਆਂ ਤਿਆਰ ਕੀਤੀਆਂ, ਇਹ ਇਹ ਫੇਮਸ ਹੋ ਗਈਆਂ। ਉਹਨਾਂ ਨੇ ਡਿਜ਼ਾਈਨ ਤਿਆਰ ਕੀਤਾ, ਉਹਦੇ ਮੂਹਰੇ ਲਿਖ ਦਿੱਤਾ ਕੈਨੇਡਾ ਨਾਟ ਫॉर ਸੇਲ ਤੇ ਸਾਈਡ ਤੇ ਕੈਨੇਡਾ ਦਾ ਝੰਡਾ ਵਗੈਰਾ ਲਾ ਦਿੱਤਾ। ਤੇ ਜਦੋਂ ਮੀਟਿੰਗ ਹੋਈ ਜਸਟਨ ਟਰੂਡੋ ਹੁਣਾਂ ਨਾਲ ਪ੍ਰੀਮੀਅਰ ਦੀ, ਉੱਥੇ ਓਨਟੇਰੀਓ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਡੋਨਲਡ ਟਰੰਪ ਪ੍ਰੀਮੀਅਰ ਜਿਹੜੇ ਨੇ ਉਹ ਗਏ ਮਿਲਣ ਤੇ ਉਹਨਾਂ ਨੇ ਟੈ ਟੋਪੀ ਪਾ ਕੇ ਉੱਥੇ ਸਾਈਡ ਤੇ ਬਹਿ ਗਏ। ਤੇ ਉਸ ਤੋਂ ਬਾਅਦ ਉਹ ਇੰਨੀ ਜ਼ਿਆਦਾ ਪਪੂਲਰ ਹੋਈ ਕਿ ਹੋਰ ਜਗ੍ਹਾ ਤੇ ਉਹ ਟੋਪੀਆਂ ਪਾ ਕੇ ਡਗ ਫੋਰਡ ਵੀ ਗਏ ਤੇ ਉਹ ਜਿਨ੍ਹਾਂ ਨੇ ਜਿਹੜੀ ਕੰਪਨੀ ਨੇ ਬਣਾਉਂਦੀ ਸੀ ਉਹ ਕਹਿੰਦੇ ਕਿ ਅਸੀਂ ਆਨਲਾਈਨ ਆਰਡਰ ਲੈ ਰਹੇ ਤੇ ਸਾਨੂੰ ਸਮਝ ਨਹੀਂ ਆਉਂਦੀ ਕਿ ਕਿੱਥੋਂ ਇੰਨੀਆਂ ਟੋਪੀਆਂ ਪੈਦਾ ਕਰੀਏ। ਤੇ ਕੈਨੇਡਾ ਨਾਟ ਫॉर ਸੇਲ, ਇਹ ਦੇਖੋ ਜਿੱਥੇ ਜਿਸ ਜਿਸ ਬਾਬਤ ਡੋਨਲਡ ਟਰੰਪ ਹੁਣਾਂ ਨੇ ਗੱਲਬਾਤ ਕੀਤੀ ਹੈ, ਪਨਾਮਾ ਦੇ ਬਾਰੇ ਹੋਵੇ, ਗ੍ਰੀਨਲੈਂਡ ਦੇ ਬਾਰੇ ਹੋਵੇ, ਸਾਰਿਆਂ ਨੇ ਇਸ ਤਰ੍ਹਾਂ ਦਾ ਜਵਾਬ ਦਿੱਤਾ ਕਿ we are not for sale. ਤੇ ਇਹੋ ਜਵਾਬ ਕੈਨੇਡਾ ਵਾਲੇ ਵੀ ਦੇਣ ਲੱਗੇ ਨੇ। ਕੈਨੇਡਾ ਦੇ ਬਾਰੇ ਜਦੋਂ ਕਿਹਾ ਕਿ ਇਕਵੰਜਵੀਂ ਸਟੇਟ ਬਣਾ ਦੇਣਾ ਜਾਂ ਬਣਾ ਸਕਦੇ ਹਾਂ ਅਸੀਂ, ਤੇ ਪਹਿਲਾਂ ਸਾਰਿਆਂ ਨੇ ਕਿਹਾ ਮਜ਼ਾਕ ਹੈ, ਮਜ਼ਾਕ ਹੈ, ਮਜ਼ਾਕ ਹੈ। ਪਰ ਹੌਲੀ ਹੌਲੀ ਮਜ਼ਾਕ ਇੱਕ ਵਾਰੀ ਹੁੰਦਾ, ਦੋ ਵਾਰੀ ਹੁੰਦਾ, ਤਿੰਨ ਵਾਰੀ ਹੁੰਦਾ, ਤਿੰਨ ਵਾਰੀ ਵੀ ਨਹੀਂ ਹੁੰਦਾ ਐਕਚੁਅਲੀ ਤਾਂ। ਤੇ ਇਹ ਡੋਨਲਡ ਟਰੰਪ ਨੇ ਤੇ ਅਣਗਿਣਤ ਵਾਰੀ ਕਰ ਦਿੱਤਾ। ਉਹਨਾਂ ਦੀ ਟੀਮ ਐਮਾਜ਼ੋਨ ਤੇ ਸ਼ਾਪਿੰਗ ਕਰਨ ਲੱਗ ਪਈ ਕਿ ਬਾਸਕਟ ਦੇ ਵਿੱਚ ਕੈਨੇਡਾ ਨੂੰ ਰੱਖਿਆ ਹੋਇਆ। ਤੇ ਇਸ ਤਰ੍ਹਾਂ ਕੈਨੇਡੀਅਨ ਪ੍ਰਾਈਡ ਨੂੰ ਸਿੰਬਲਾਈਜ਼ ਕਰਨ ਲਈ ਪੈਟਰੀਓਟਿਕ ਜਿਹੜਾ ਸਮਾਨ ਹੈ ਉਹ ਵਿਕਦਾ ਰਿਹਾ, ਪਹਿਲਾਂ ਵੀ ਵਿਕਦਾ ਰਿਹਾ, ਸਾਰੇ ਦੇਸ਼ਾਂ ਵਿੱਚ ਵਿਕਦਾ। ਤੇ ਇਹ ਦੋ ਜਿਹੜੇ ਜਿਹੜੇ ਵਿਅਕਤੀ ਜਿਨ੍ਹਾਂ ਨੇ ਇਹ ਐਮਾ ਕੋਕਰੇਨ ਉਹਨਾਂ ਦਾ ਨਾਮ ਹੈ ਤੇ ਜੈਕ ਪਾਈਨ ਡਾਇਨਾਮਿਕ ਜਿਹੜੇ ਹੈਗੇ ਨੇ, ਉਹਨਾਂ ਨੇ ਬ੍ਰਾਂਡਿੰਗ ਕਰਨ ਲਈ ਇੱਕ ਟੋਪੀ ਜਿਹੜੀ ਸੀ ਬਣਾਈ ਸੀ ਤੇ ਹੁਣ ਉਹ ਬਿਗ ਹਿੱਟ ਨੇ ਤੇ ਸਾਰੇ ਕੈਨੇਡੀਅਨ ਜਿਹੜੇ ਨੇ ਉਹਨਾਂ ਨੂੰ ਟੋਪੀਆਂ ਪਾਉਣ ਲਈ ਕਿਹਾ ਜਾ ਰਿਹਾ। ਮੈਂ ਇਹਨੂੰ ਇਸ ਤਰ੍ਹਾਂ ਸਮਝਦਾ ਕਿ ਤੁਹਾਡੇ ਅੰਦਰ ਫੀਲਿੰਗ ਜੀ ਤਾਂ ਜ਼ਰੂਰ ਆਵੇਗੀ, ਪਰ ਕੈਨੇਡੀਅਨ ਇਸ ਬਾਬ ਇਸ ਮੌਕੇ ਤੇ ਥੋੜ੍ਹਾ ਜਿਹਾ ਖਿਲਰੇ ਹੋਏ ਨੇ। ਜਿਸ ਤਰ੍ਹਾਂ ਡੋਨਲਡ ਟਰੰਪ ਚਾਹੁੰਦੇ ਸੀ ਕਿ ਕੈਨੇਡੀਅਨਾਂ ਨੂੰ ਖਿਲਾਰਨਾ ਨਾ ਖਿਲਾਰਨਾ ਇਸ ਮੁੱਦੇ ਤੇ ਆਪਸ ਵਿੱਚ ਇਹਨਾਂ ਨੂੰ ਪਾੜਨਾ, ਮੈਂ ਸਮਝਦਾ ਇਹਦੇ ਵਿੱਚ ਉਹ ਕਾਮਯਾਬ ਹੋਏ ਨੇ ਡੋਨਲਡ ਟਰੰਪ। ਪਰ ਕਿੰਨੀ ਕੁ ਦੇਰ ਕਾਮਯਾਬ ਰਹਿਣਗੇ ਉਹ ਦਿਨ ਦੂਰ ਨਹੀਂ, ਵੀਹ ਤਰੀਕ ਆਉਣ ਵਾਲੀ ਹੈ ਤੇ ਗੱਦੀ ਤੇ ਬਹਿ ਜਾਣਗੇ ਤੇ ਫੇਰ ਦੇਖਾਂਗੇ।
ਕਿ ਜਿੰਨੀਆਂ ਗੱਲਾਂ ਉਹ ਕਰਦੇ ਸੀ, ਉਹਨਾਂ ਤੇ ਐਕਟ ਵੀ ਕਰਦੇ ਨੇ ਜਾਂ ਫਿਰ ਜ਼- ਜੋ- ਕਿਹੜੀ ਕਹਿੰਦੇ ਜੀ, ਜੁ- ਜੁਮਲੇਬਾਜ਼ੀ।
ਜੁਮਲੇਬਾਜ਼ੀ ਕਰਦੇ।
ਜੁਮਲੇਬਾਜ਼ੀ।
ਬਿਲਕੁਲ।